ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਕੌਰ, ਸਰਹਾਲੀ ਕਲਾਂ, ਪੱਤੀ ਪੂਹਲੇ ਦੀ, ਜੋ ਪਿਛਲੇ ਦਿਨੀਂ ਮੇਰੀ ਵੀਡੀਓ ਬਹੁਤ ਜ਼ਿਆਦਾ ਹੀ ਵਾਇਰਲ ਹੋਈ ਹੈ, ਉਹਦੇ ਸੰਬੰਧੀ ਮੈਂ ਤੁਹਾਡੇ ਨਾਲ ਅੱਜ ਇਹ ਗੱਲ ਕਰਨਾ ਚਾਹੁੰਦੀ ਹਾਂ। ਮੇਰੇ ਭੈਣ ਤੇ ਭਰਾਵੋ, ਅੱਜ ਇੱਕ ਭਾਈ ਸਾਹਿਬ ਬਾਬਾ ਬਕਾਲਾ ਔਰ ਬਾਬਾ ਬਕਾਲਾ ਤੋਂ ਭਾਈ ਸਾਹਿਬ ਜੀ ਦਾ ਨਾਮ ਹੈ ਜੀ ਗੁਰਜੰਟ ਸਿੰਘ ਜੀ ਬਾਠ। ਉਹ ਇੱਕ ਜਥੇਬੰਦੀ ਜਿਹੜੀ ਕਿ ਜਿਨ੍ਹਾਂ ਦੀ ਸੰਸਥਾ ਦਾ ਨਾਮ ਹੈ ਧੀਆਂ ਦੇ ਰਖਵਾਲੇ, ਉਹਨਾਂ ਨੇ ਮੇਰੀ ਉਹ ਦੁਖਦ ਵੀਡੀਓ ਦੇਖ ਕੇ ਮੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਉਹ ਅੱਜ ਸਵੇਰੇ ਸਾਡੇ ਪਿੰਡ ਸਰਹਾਲੀ ਕਲਾਂ ਵਿਖੇ ਪਹੁੰਚੇ ਤੇ ਸਾਡੇ ਸਰਪੰਚ ਸਾਹਿਬ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੇ ਮੇਰੇ ਬਾਰੇ ਪੁੱਛਿਆ ਤੇ ਮੈਨੂੰ ਉੱਥੇ ਮੇਰੇ ਬੱਚਿਆਂ ਨਾਲ ਬੁਲਾਇਆ ਗਿਆ। ਉਸ ਤੋਂ ਬਾਅਦ ਮੈਂ ਉਸ ਵੀਰ ਜੀ ਦੇ ਨਾਲ, ਭਾਈ Gurjant Singh Singh Bhat, ਉਹਨਾਂ ਦੇ ਨਾਲ ਔਰ ਸਰਹਾਲੀ ਥਾਣੇ ਪਹੁੰਚ ਕੀਤੀ। ਮੇਰੇ ਨਾਲ ਮੇਰੇ ਦੋ ਬੱਚੇ ਸੀ ਵੀਰ ਜੀ, ਤੇ ਉੱਥੇ ਨਾ ਤੇ ਸਾਨੂੰ ਐਸਐਚਓ ਸਾਹਿਬ ਮਿਲੇ, ਨਾ ਮੁਨਸ਼ੀ ਜੀ ਮਿਲੇ, ਜਿਨ੍ਹਾਂ ਦੇ ਕਰਕੇ ਸਾਨੂੰ ਉੱਥੋਂ ਦੇ ਸਟਾਫ ਮੈਂਬਰ ਕੋਈ ਖਾਸ ਜਾਣਕਾਰੀ ਨਾ ਦੇ ਸਕੇ। ਉਸ ਤੋਂ ਬਾਅਦ ਜਥੇਬੰਦੀਆਂ ਦੇ ਨਾਲ ਮੈਂ ਤਰਨ ਤਾਰਨ ਵੂਮਨ ਸੈੱਲ ਦੇ ਵਿੱਚ ਪਹੁੰਚੀ, ਜਿੱਥੇ ਕਿ ਮੈਡਮ ਉਸ ਟਾਈਮ ਮੌਜੂਦ ਨਹੀਂ ਸਨ। ਕੁਝ ਸਮਾਂ ਅਸੀਂ ਇੰਤਜ਼ਾਰ ਤੋਂ ਬਾਅਦ ਉਹ ਮੈਡਮ ਨਰਿੰਦਰ ਕੌਰ ਜੀ ਇੰਸਪੈਕਟਰ ਉੱਥੇ ਪਹੁੰਚੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਬੜੇ ਧਿਆਨ ਨਾਲ ਸਾਡੀ ਗੱਲਬਾਤ ਸੁਣੀ ਔਰ ਜਥੇਬੰਦੀਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਪੂਰਾ ਪੂਰਾ ਯਕੀਨ ਦਿਵਾਇਆ ਕਿ ਉਹ ਬਹੁਤ ਜਲਦੀ ਇਸ ਚੀਜ਼ ਦੇ ਉੱਪਰ ਕਾਰਵਾਈ ਕਰਨਗੇ। ਤੇ ਸਾਨੂੰ ਚੰਡੀਗੜ੍ਹ ਤੋਂ ਅੱਜ ਇੱਕ ਲੈਟਰ ਆਈ ਹੈ, ਕਮਿਸ਼ਨਰ ਨੇ ਮਤਲਬ ਭੇਜੀ ਹੈ ਚੰਡੀਗੜ੍ਹ ਤੋਂ, ਵੀ ਉੱਥੇ ਮੈਂ ਪਹੁੰਚ ਕਰਾਂ ਕਿ ਜਿਹੜੀ ਮੇਰੀ ਵੀਡੀਓ ਬਹੁਤ ਵਾਇਰਲ ਹੋਈ ਹੈ, ਉਹਦੇ ਮਤਲਬ ਸੰਬੰਧੀ ਉਹਨਾਂ ਨੇ ਪੁੱਛਤਾਛ ਔਰ ਗੱਲਬਾਤ ਕਰਨੀ ਹੈ ਵੀ ਇਹ ਕੀ ਕਾਰਨ ਹੈ, ਕਿਉਂ ਇੱਕ ਧੀ ਮਤਲਬ ਦਰਖਾਸਤ ਕਰ ਰਹੀ ਹੈ ਪਿੰਡ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਤਮਾਮ ਜਨਤਾ ਨੂੰ ਕਿ ਮੇਰੀ ਮਦਦ ਕੀਤੀ ਜਾਵੇ। ਅੱਜ ਜਿਹੜੇ ਵੀਰ ਜੀ ਮੇਰੇ ਘਰ ਹੁਣ ਪਹੁੰਚੇ ਸਨ, ਜੋ ਕੁਛ ਲੋੜੀਂਦਾ ਸਮਾਨ ਸੀ ਕਰਿਆਨੇ ਦਾ, ਉਹ ਉਹਨਾਂ ਨੇ ਮੈਨੂੰ ਦਵਾਇਆ ਔਰ ਉਸ ਤੋਂ ਬਾਅਦ ਮੇਰੇ ਘਰ ਦੇ ਵਿੱਚ ਆਏ, ਮੇਰੇ ਘਰ ਦਾ ਉਹਨਾਂ ਨੇ ਵੇਰਵਾ ਲਿਆ ਔਰ ਜੋ ਮੇਰੇ ਪੱਤੀ ਪੂਹਲਾ ਦੇ ਕੁਝ ਆਂਢ ਗੁਆਂਢ ਸੀ, ਕੁਝ ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ। ਤੇ ਵੀਰ ਜੀ, ਮੈਂ ਤੁਹਾਡੇ ਆਉਣ ਦਾ ਸ਼ੁਕਰਾਨਾ ਕਰਦੀ ਹਾਂ ਤੇ ਮੈਂ ਇਸ ਦੇਸ਼ ਵਾਸੀਆਂ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਆਪਣੇ ਦੇਸ਼ ਨੂੰ ਔਰ ਜਿਹੜੀ ਕੋਈ ਬਾਹਰ ਦੀ ਜਨਤਾ, ਕੋਈ ਭੈਣ ਭਰਾਵਾਂ ਮੈਨੂੰ ਬਹੁਤ ਜਗ੍ਹਾ ਤੋਂ ਫੋਨ ਕਰ ਰਹੇ ਨੇ, ਬੜੀ ਦੂਰੋਂ ਦੂਰੋਂ ਆਪਣਾ।